ਰੱਬ ਜਦੋ ਵੀ ਦਿੰਦਾ ਹੈ, ਛੱਪੜ ਫਾੜ ਕੇ ਹੀ ਦਿੰਦਾ ਹੈ। 100 ਰੁਪਏ ਦੀ ਲਾਟਰੀ ਵਿੱਚੋਂ ਨਿਕਲਿਆ ਇੱਕ ਵਿਅਕਤੀ ਦਾ 15 ਲੱਖ ਰੁਪਏ ਦਾ ਇਨਾਮ, ਪਰ ਕਹਿੰਦਾ ਜ਼ਰੂਰਤ ਵਾਲੀ ਜਗ੍ਹਾ ਤੇ ਹੀ ਖਰਚ ਕਰਾਂਗਾ ਸਾਰੇ ਪੈਸੇ। ਜੀ ਹਾਂ, ਅਜਿਹਾ ਹੀ ਕੁਝ ਹੋਇਆ ਬਟਾਲਾ ਦੇ ਰਹਿਣ ਵਾਲੇ ਦੀਪਕ ਕੁਮਾਰ ਦੇ ਨਾਲ, ਜਿਸ ਨੇ 2 ਦਿਨ ਪਹਿਲਾਂ ਹੀ ਬਟਾਲਾ ਦੇ ਸੰਜੇ ਲਾਟਰੀ ਸਟਾਲ ਤੋਂ 100 ਰੁਪਏ ਦੀ ਲਾਟਰੀ ਟਿਕਟ ਖਰੀਦੀ, ਜਿਸ ਦੇ ਵਿੱਚੋਂ 15 ਲੱਖ ਦਾ ਇਨਾਮ ਉਸ ਨੂੰ ਲੱਗ ਗਿਆ, ਜਿਸ ਤੋਂ ਬਾਅਦ ਦੀਪਕ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ। ਦੀਪਕ ਨੇ ਕਿਹਾ ਕਿ ਰੱਬ ਚਾਹੇ ਤਾਂ ਸਭ ਕੁਝ ਕਰ ਸਕਦਾ ਹੈ, 1 ਰੁਪਏ ਦਾ ਕਰੋੜ ਵੀ ਬਣਾ ਸਕਦਾ ਹੈ। ਉਸਨੇ ਕਿਹਾ ਕਿ ਉਹ ਰੱਬ ਦਾ ਸ਼ੁਕਰਾਨਾ ਕਰਦੇ ਹਨ ਅਤੇ ਇਹਨਾਂ ਪੈਸਿਆਂ ਨੂੰ ਉਹ ਜ਼ਰੂਰਤ ਵਾਲੀ ਜਗ੍ਹਾ ਤੇ ਹੀ ਖਰਚ ਕਰਨਗੇ। ਉੱਥੇ ਹੀ ਉਸਦੇ ਦੋਸਤ ਨੇ ਕਿਹਾ ਕਿ ਇਨਾਮ ਲੱਗਣ ਤੋਂ ਬਾਅਦ ਦੀਪਕ ਨੇ ਸਭ ਤੋਂ ਪਹਿਲਾਂ ਉਸ ਨੂੰ ਫੋਨ ਕੀਤਾ, ਹੁਣ ਤਾਂ ਪਾਰਟੀ ਵੀ ਉਹ ਕਰਨਗੇ। ਉੱਥੇ ਹੀ ਸੰਜੇ ਲਾਟਰੀ ਸਟਾਲ ਦੇ ਮਾਲਿਕ ਦਾ ਕਹਿਣਾ ਹੈ ਕਿ ਉਹਨਾਂ ਦੇ ਸਟਾਲ ਤੋਂ ਕਰੋੜਾਂ ਸਮੇਤ ਲੱਖਾਂ ਦੇ ਕਈ ਇਨਾਮ ਲੱਗ ਚੁੱਕੇ ਹਨ ਅਤੇ ਇਹ ਹੁਣ ਨਵੀਂ ਅਪਡੇਟ ਹੈ।
ਦੁਬਾਰਾ ਪੁੱਛੋ। ਨਾਮ ਭਾਜੀ?
ਦੀਪਕ।
ਦੀਪ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇਨਾਮ ਨਿਕਲਿਆ, ਕਿੰਨੇ ਦੀ ਲਾਟਰੀ ਖਰੀਦੀ ਤੇ ਕਿੰਨਾ ਨਿਕਲਿਆ ਇਨਾਮ?
ਇਹ ਭਾਜੀ 100 ਰੁਪਏ ਦੀ ਖਰੀਦੀ ਸੀ ਤੇ 15 ਲੱਖ ਨਿਕਲਿਆ ਜੀ।
ਠੀਕ ਹੈ, ਤੇ ਕਦੋਂ ਤੋਂ ਪਾ ਰਹੇ ਸੀ ਲਾਟਰੀ?
ਤੇ ਵਧੀਆ। ਇਹ 2 ਸਾਲ ਹੋ ਗਏ ਪਾਉਂਦੇ ਜੀ, ਕਦੀ ਕਦਾਈ ਪਾਈ ਦੀ, ਲਾਈਨ 'ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਹੈ ਜੀ।
ਤੇ ਜਦੋਂ ਅੱਜ ਸੁਣ ਲਈ ਮਾਲਕ ਨੇ, ਫਿਰ ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਸੋਚ ਰੱਖਿਆ ਫਿਰ ਇਸ ਪੈਸੇ ਨੂੰ ਕਿੱਥੇ ਖਰਚਣਾ?
ਪੈਸੇ ਭਾਜੀ ਖਰਚਾਂਗੇ, ਜ਼ਰੂਰਤ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ। ਪੈਸੇ ਹੁੰਦੇ ਖਰਚਣ ਵਾਸਤੇ ਆ। ਇਹ ਖਰਚਾਂਗੇ, ਦੁਬਾਰਾ ਫੇਰ ਮਾਲਕ ਬਾਬਾ ਜੀ ਆਪ ਹੀ ਦੇ ਦੇਣਗੇ ਕਰੋੜ ਕੁ ਦੀ ਅੱਗੋਂ। ਤੇ ਜੇ ਖਰਚਾਂਗੇ ਨਾ ਤਾਂ ਫਿਰ ਉਹਨੇ ਦੇਣੇ ਨਹੀਂ ਹੈ, ਤੇ ਬਸ ਇਹ ਖਰਚ ਦੇਣੇ ਟਾਈਮ ਨਾਲ ਹੀ।
ਬਿਲਕੁਲ। ਕੀ ਸੋਚਿਆ ਫਿਰ ਅੱਜ ਦਾ ਦਿਨ ਕਿੱਦਾਂ ਲੰਘੂਗਾ?
ਨਹੀਂ, ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਪਾਰਟੀ ਸ਼ਾਰਟੀ ਚੱਲੂ ਫਿਰ?
ਬਸ ਚੱਲੇ ਆ ਹੁਣ ਘਰ, ਘਰਦਿਆਂ ਨੂੰ ਜਾ ਕੇ ਦੱਸਦੇ ਆ, ਵਧੀਆ ਬਸ।
ਅੱਛਾ, ਅਜੇ ਘਰਦਿਆਂ ਨੂੰ ਨੀ ਦੱਸਿਆ?
ਨਹੀਂ ਦੱਸਿਆ, ਇਹ ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ, ਤੇ ਇਦਾਂ ਫਿਰ ਇਦਾਂ ਇਹ ਝੂਠ ਮਾਰਨ ਦੇ ਨੇ ਹਨਾ, ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫਿਰ ਵਧੀਆ ਹੈ।
ਹਾਂ। ਲਾਟਰੀ ਦੀ ਟਿਕਟ ਵਿਖਾ ਦਿਓ ਇੱਕ ਵਾਰੀ ਕਿਹੜੀ।
ਲਓ ਜੀ, ਦਿਓ ਜੀ, ਦਿਓ ਟਿਕਟ ਦਿਓ ਜੀ, ਲਓ ਜੀ।
ਲਓ ਜੀ, ਇਹ ਲਾਟਰੀ। ਵਾਹ ਜੀ।
ਭਾਜੀ ਨੂੰ ਪਤਾ ਲੱਗਾ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਰਿਐਕਸ਼ਨ ਬਹੁਤ ਵਧੀਆ ਜੀ, ਬਹੁਤ ਵਧੀਆ ਰਿਐਕਸ਼ਨ ਸੀ। ਇਹ ਮੇਰਾ ਭਰਾ ਦੋਸਤ ਹੈ, ਮੈਨੂੰ ਫੋਨ ਕੀਤਾ, ਮੈਂ ਕਨਫਰਮ ਕਰ 99% ਮੈਂ ਕਨਫਰਮ, 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ
ਸਟਾਲ ਤੇ ਪਹੁੰਚ ਗਏ।
ਸਟਾਲ ਤੇ ਨਹੀਂ, ਕੱਲ੍ਹ ਕਨਫਰਮ ਹੋਇਆ, ਅੱਜ ਪੁੱਜੇ ਸਟਾਲ ਤੇ।
ਸ਼ਾਮਾਂ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਆ ਭਾਜੀ ਦਾ।
ਬਸ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਜੋ ਵੀ ਹੈ ਮਾਲਕ ਨੇ ਜੋ ਕੀਤਾ।
ਭਾਜੀ ਨੇ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਪਹਿਲਾਂ ਫੋਨ ਤੁਹਾਨੂੰ ਕੀਤਾ ਹੈ।
ਹਾਂਜੀ ਹਾਂਜੀ, ਜ਼ਰੂਰ। ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕਿਹਾ ਕੋਈ ਨਹੀਂ, ਸਵੇਰੇ ਵੇਖਦੇ ਜਾ ਕੇ।
ਹਾਂ, ਅੱਜ ਚੱਲੇਗੀ ਪਾਰਟੀ ਫਿਰ?
ਬਸ ਵਧੀਆ, ਜੋ ਮਾਲਕ ਨੇ। ਪਾਰਟੀਆਂ ਸਾਡੀਆਂ ਚੱਲਦੀਆਂ ਰਹਿੰਦੀਆਂ, ਇਦਾਂ ਹੀ ਚੱਲਦੇ ਰਹਿੰਦੇ।
ਨਹੀਂ ਆਹ ਖੋ ਦੇ ਆ, ਕਰੋ ਮੂੰਹ ਮਿੱਠਾ ਆ, ਬਰਫੀ ਖਾਓ,
ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ।
ਠੀਕ ਦੇ ਅੱਜ ਦੇ ਦਿਨ ਨੂੰ ਲੈ ਕੇ।
ਖਾਓ ਭਾਜੀ।
ਕਹਿਣਾ ਜੀ, ਬਹੁਤ ਖੁਸ਼ੀ ਵਾਲਾ ਗੱਲ ਹੈ ਜੀ। ਉਹਨਾਂ ਜੀ ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਇਸ ਭਰਾ ਸਾਡੇ ਨਾਲ ਨਿਕਲਿਆ 15 ਲੱਖ ਰੁਪਏ ਦਾ ਇਨਾਮ, 100 ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ। ਇਸ ਤੋਂ ਪਹਿਲੋਂ ਸਾਨੂੰ 28 ਤਰੀਕ ਨੂੰ ਵੀ ਸਾਡਾ 10 ਲੱਖ ਦਾ ਨਿਕਲਿਆ ਥੋੜ੍ਹੇ ਦਿਨ ਪਹਿਲੇ ਹੀ।
ਠੀਕ ਹੈ।
ਇੱਕ ਉਹ ਵੀ 10 ਲੱਖ ਦਾ ਨਿਕਲਿਆ ਸੀ ਇਨਾਮ ਸਾਡੇ ਕੋਲ। ਉਸ ਤੋਂ ਪਹਿਲੇ ਸਾਡਾ ਇੱਕ ਮਹੀਨਾ ਡੇਢ ਮਹੀਨਾ ਪਹਿਲੇ 1 ਕਰੋੜ ਦਾ ਵੀ ਇਨਾਮ ਸਾਡੇ ਕੋਲ ਨਿਕਲਿਆ ਸੀਗਾ ਤੇ ਕਾਫੀ ਇਨਾਮ ਨਿਕਲ ਚੁੱਕੇ ਆ। ਹੁਣ ਮੈਂ ਇਹੋ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਹੈ ਪੰਜਾਬ ਸਰਕਾਰ ਨੇ ਲੋਹੜੀ ਬੰਪਰ, 500 ਰੁਪਏ ਟਿਕਟ ਆ। ਇਹ 10 ਕਰੋੜ ਦਾ ਇਨਾਮ ਹੈ, ਟਿਕਟ 500 ਵਾਲੀ ਪਾਓ ਤੇ ਇਹ ਲੱਖ ਬਾਅਦ ਤੁਸੀਂ ਕਰੋੜਾਪਤੀ ਬਣੋ।
ਬੜੀ ਚਰਚਾ ਇਲਾਕੇ 'ਚ ਵੀ ਸੰਜੇ ਲਾਟਰੀ ਜਿਹੜਾ ਸਟਾਲ ਹੈਗਾ, ਉਹ ਲੱਕੀ ਆ ਲੋਕਾਂ ਵਾਸਤੇ।
ਬਿਲਕੁਲ ਠੀਕ ਹੈ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਸਹੀ ਹੈ ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਵੇਖੋ ਜੀ, ਕਿਸਮਤ ਅਜ਼ਮਾਣੀ ਹੈ, ਕਿਸਮਤ ਇਸ ਤੋਂ ਵਧੀਆ ਕਿਸਮਤ ਅਜ਼ਮਾਉਣ ਦਾ ਤਰੀਕਾ ਹੋਰ ਕੋਈ ਨਹੀਂ ਆ। 500 ਰੁਪਈਆ ਜਾਂ 100 ਰੁਪਇਆ, 200 ਰੁਪਇਆ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ, ਕਿਉਂਕਿ ਇਹ ਜੂਆ ਤੇ ਹੈ ਨਹੀਂ ਆ। ਠੀਕ ਹੈ ਜੀ।
Aone punjabi tv ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।